عندي خوش فصلة يا أخي، تفوز تفوز والله خوش رقصة يا أخي، دوس دوس.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ। ਮੈਂ ਹਰ ਵੀਡੀਓ 'ਚ ਡਿਸਕਲੇਮਰ ਦੇਣੀ ਹੁੰਦੀ ਆ ਤੇ ਮੇਰੀ ਹਰ ਵੀਡੀਓ ਦੇ ਵਿੱਚ ਗਾਲਾਂ ਹੁੰਦੀਆਂ ਨੇ, ਤੇ ਤੁਸੀਂ ਹੈੱਡਫੋਨ ਲਾ ਲਿਆ ਕਰੋ। ਇਹ ਡਿਸਕਲੇਮਰ ਹੁੰਦਾ, ਤੁਹਾਨੂੰ ਬੋਲ ਕੇ ਜਾਂ ਦੱਸ ਕੇ ਦਿੱਤਾ ਜਾਂਦਾ ਹੈ। ਸੋ ਅੱਜ ਇਹ ਗੱਲ ਚਲੋ ਕਿਸੇ ਬਲੌਗਰ ਦੀ ਕਰਨੀ, ਪਰ ਇੱਕ ਜ਼ਰੂਰੀ ਗੱਲ ਮੈਂ ਸਟਾਰਟਿੰਗ ਦੇ ਵਿੱਚ ਹੀ ਐਡ ਕਰ ਦੇਣੀ ਹੈ। ਗੱਲ ਇਹ ਵਾ, ਹਰਪ੍ਰੀਤ ਭਾਜੀ, ਵੀਰ ਜੀ, ਸਾਡੇ ਨਿੱਕਾ ਵੀਰ, ਮੇਰਾ ਛੋਟਾ ਭਰਾ ਨੇ ਕੱਲ੍ਹ ਵਾਲੇ ਲਾਈਵ 'ਚ ਹੀ, ਜਿਹੜੀ ਬੀਤੀ ਰਾਤ ਲਾਈਵ ਕੀਤਾ, ਉਹ 'ਚ ਮੁੰਡੇ ਨੇ ਤਿੰਨ, ਚਾਰ, ਪੰਜ, ਛੇ ਵਾਰੀ ਮਾਫੀਆਂ ਮੰਗੀਆਂ ਕਿ
ਬਾਕੀ ਜੇ ਤੁਹਾਨੂੰ ਲੱਗਦਾ ਵਾ ਹਨਾ, ਜਾਂ ਸਾਡੇ ਤੋਂ ਕੋਈ ਗਲਤੀ ਹੋਈ ਆ ਤਾਂ I am really sorry, ਤੇ ਮੇਰੀ ਟੀਮ ਵੱਲੋਂ ਹਨਾ ਸੌਰੀ, ਤੁਹਾਡੇ ਕਿਸੇ ਵੀ ਸ਼ਖਸੀਅਤ ਦੇ ਮਨ ਦੇ ਉੱਤੇ ਕੋਈ ਸਾਡੀ ਗੱਲ ਲੱਗੀ ਹੋਵੇ।
ਗਲਤੀ ਹੋ ਗਈ, ਗਲਤੀ ਹੋ ਗਈ, ਠੀਕ ਹੈ ਮੇਰਾ ਭਰਾ, ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ, ਹੋ ਗਈ ਗਲਤੀ। ਇੰਨੀ ਜਿਹੀ ਗੱਲ ਸੀ, ਤੁਸੀਂ ਪਹਿਲੇ ਗੱਲ ਕਰ ਲੈਂਦੇ ਆਹ ਵਾਲੀ, ਹਨਾ। ਚਲੋ ਠੀਕ ਹੈ, ਨਹੀਂ ਸਮਝ ਆਈ, ਚਲੋ ਦੇਰ ਆਏ ਦਰੁਸਤ ਆਏ, ਤੁਸੀਂ ਮਾਫੀ ਮੰਗ ਲਈ, ਬਹੁਤ ਵਧੀਆ ਲੱਗਿਆ ਮੇਰਾ ਭਰਾ, ਕੀਪ it up. ਮੈਂ ਵੀ ਉਹ ਨਹੀਂ ਹੈਗੀ, ਬਹੁਤ ਵੱਡੀ ਨਹੀਂ ਹੈਗੀ ਕਹਿ ਲਓ, ਜਾਂ ਫਿਰ ਮੈਂ ਬਹੁਤ ਸਮਝਦਾਰ, ਕੋਈ ਨਹੀਂ ਹੁੰਦਾ, ਨਾ ਤੁਸੀਂ ਨਾ ਮੈਂ, ਕੋਈ ਵੀ ਨਹੀਂ ਇੱਥੇ ਹੈਗਾ। ਅਸੀਂ 90-90 ਸਾਲ ਦੇ ਬਜ਼ੁਰਗ ਲੋਕ ਵੀ ਗਲਤੀਆਂ ਕਰਦੇ ਨੇ, ਬਹੁਤ ਕਰਦੇ ਨੇ, ਜਿਹਦੇ ਨਾਲ ਘਰ ਦੇ ਘਰ ਪਰਿਵਾਰ ਉੱਜੜ ਜਾਂਦੇ ਨੇ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਸੋ ਗੱਲ ਇੰਨੀ ਹੈ ਕਿ ਜੇ ਇੱਕ ਮੁੰਡਾ ਹਰਪ੍ਰੀਤ ਖੁਦ ਆ ਕੇ ਬਗੈਰ ਕਿਸੇ ਦੇ ਕਹੇ, ਕਿਸੇ ਪ੍ਰੈਸ਼ਰ ਤੋਂ, ਮੈਂ ਨਹੀਂ ਕਿਹਾ ਮਾਫੀ ਮੰਗ, ਇਹਦੇ ਦਿਮਾਗ 'ਚ ਮੁੰਡੇ ਦੇ ਆਪ ਆਇਆ ਹੋਣਾ ਕਿ ਨਹੀਂ ਯਾਰ ਗੱਲ ਖਤਮ ਕਰੀਏ, ਠੀਕ ਹੈ, ਗੁੱਡ, ਵੈਰੀ ਗੁੱਡ, ਬਹੁਤ ਵਧੀਆ ਮੇਰਾ ਵੀਰ। ਹੁਣ ਇਹਨੇ ਹੱਥ ਕਦਮ ਇੱਕ ਵਧਾਇਆ ਤਾਂ ਬਹੁਤ ਵਧੀਆ, ਮੈਂ ਕਹਿੰਨੀ ਐਪਰੀਸ਼ੀਏਟ ਕਰਦੀ ਮੁੰਡੇ ਦੀ ਗੱਲ ਨੂੰ, ਕੀਪ it up. ਪਰ ਮੇਰਾ ਵੀਰ, ਮੇਰੇ ਛੋਟੇ ਵੀਰ, ਜਿਹੜੀ ਤੁਸੀਂ ਗੱਲ ਕਹੀ ਨਾ ਕਿ ਰੋਮੀ ਦੀ ਗੱਲ ਰੋਮੀ ਨਾਲ ਕਰ ਰਹੀ ਏ।
ਤੇ ਬਾਕੀ ਹੁਣ ਰੋਮੀ ਵੀਰ ਨੇ ਉਦੋਂ ਅੱਕੇ ਹੋਏ ਨੇ ਗਾਲਾਂ ਕੱਢੀਆਂ ਹਨਾ, ਉਹ ਤੁਸੀਂ ਗੱਲ ਉਹਦੇ ਨਾਲ ਕਰੋ ਪਲੀਜ਼, ਮੇਰੇ ਨਾਲ ਨਾ ਕੋਈ ਗੱਲ ਕਰੋ ਇਸ ਸੰਬੰਧ ਦੇ ਵਿੱਚ। ਜੇ ਕਮੈਂਟ ਕਰਨਾ ਵਾ ਤੁਸੀਂ ਰੋਮੀ ਭਰਾ ਨੂੰ ਕਰੋ।
ਹੈਨਾ, ਕਹੀ ਨਾ ਤੁਸੀਂ ਆਪਣੀ ਇਸ ਲਾਈਵ ਦੇ ਵਿੱਚ। ਤੇ ਮੈਂ ਉੱਤੇ ਇੱਕ ਗੱਲ ਕਹੂੰਗੀ ਵੀਰ ਜੀ, ਜਦ ਇਲਜ਼ਾਮ ਲੱਗਿਆ ਸੀ ਨਾ ਮੰਗਣ ਦਾ ਕਿ ਪੈਸੇ ਮੰਗੇ ਸਬਸਕ੍ਰਾਈਬਰ ਤੋਂ, ਰੋਮੀ ਉੱਤੇ ਲੱਗਿਆ ਸੀ, ਤੁਹਾਡੇ ਉੱਤੇ ਨਹੀਂ ਲੱਗਿਆ ਸੀ। ਤੁਸੀਂ ਆਏ ਸੀ, ਉਹ ਨਾਲ ਦਾ ਤੁਹਾਡਾ ਜਿਹੜਾ ਤੁਹਾਡਾ ਕੀ ਨਾਮ ਉਹਦਾ, ਮੈਂ ਢੀਲਾ ਕੇਲਾ ਨਾਮ ਰੱਖਿਆ ਉਹਦਾ, ਉਹ ਮੁੰਡਾ ਵੀ ਆਇਆ ਸੀ ਨਾਲ ਤੁਹਾਡੇ। ਤੁਸੀਂ ਲਾਈਵ ਆ ਆ ਕੇ, ਦੋ ਚਾਰ ਵਾਰੀ ਲਾਈਵ ਆ ਆ ਕੇ ਤੁਸੀਂ ਡਿਫੈਂਡ ਕਰ ਰਹੇ ਸੀ ਰੋਮੀ ਨੂੰ, ਰੋਮੀ ਦੇ ਬਿਹਾਫ ਤੇ, ਸਮਝੇ? ਹੁਣ ਤੁਹਾਨੂੰ ਸਮਝ ਆ ਗਈ ਨਾ, ਬੁੰਡ ਪੰਗਾ ਆਪ ਨਹੀਂ ਲਈਦਾ ਹੁੰਦਾ। ਜੇ ਪਤਾ ਹੈ ਨਾ ਸਾਡੇ ਯਾਰ ਮਿੱਤਰ ਬੇਲੀ ਨੇ ਕੁਛ ਐਸਾ ਕਰ ਦਿੱਤਾ, ਪਹਿਲੇ ਤੁਸੀਂ ਆਪ ਪੱਕੇ ਹੋ ਜਾਓ ਕਿ ਉਹ ਕਿੰਨਾ ਕੁ ਸੱਚਾ ਹੈ। ਜੇ ਮਾੜਾ ਜਿਹਾ ਵੀ ਉਹ ਡਿਫੈਕਟਡ ਨਿਕਲੇ, ਹੱਥ ਖੜੇ ਕਰ ਦਿਆ ਕਰੋ। ਆਹ ਮੈਸੇਜ ਸਾਰਿਆਂ ਨੂੰ ਹੈ, ਇੱਥੇ ਕੋਈ ਕਿਸੇ ਦਾ ਸਗਾ ਨਹੀਂ ਹੈ। ਜੇ ਤੁਹਾਡਾ ਪੁੱਤ ਕਿਤੇ ਗੁੱਲ ਖਿਲਾ ਕੇ ਆ ਗਿਆ, ਨਸ਼ੇ ਕਰਕੇ ਆ ਗਿਆ, ਕਿਸੇ ਕੁੜੀ ਦਾ ਰੇਪ ਕਰਕੇ ਆ ਗਿਆ, ਤਾਂ ਤੁਸੀਂ ਉਹਨੂੰ ਲੁਕਾਉਂਦੇ ਫਿਰੋਗੇ? ਮੈਂ ਤਾਂ ਨਹੀਂ ਲੁਕਾਉਂਗੀ, ਜੁੱਤੀ ਮਾਰ ਮਾਰ ਕੇ ਕੱਢੂੰਗੀ ਬਾਹਰ ਆਪਣੇ ਮੁੰਡੇ ਨੂੰ। ਸੇਮ ਗੱਲ ਮੈਂ ਧੀ ਤੇ ਅਪਲਾਈ ਕਰਦੀ ਹਾਂ, ਕਿਸੇ ਮੁੰਡੇ ਨਾਲ ਗਲਤ ਕਰਕੇ ਆ ਗਈ, ਮਿਸਯੂਜ਼ ਕਰਕੇ ਆ ਗਈ ਮੁੰਡੇ ਨਾਲ, ਛਿੱਤਰ ਮਾਰ ਕੇ ਬਾਹਰ ਕੱਢਣਾ ਐਸੀ ਧੀ ਨੂੰ ਤੇ ਐਸੇ ਪੁੱਤ ਨੂੰ। ਇਹ ਇੰਨੇ ਗਟਸ ਰੱਖੋਗੇ ਤਾਈਓ ਕਿਤੇ ਮਾੜਾ ਮੋਟਾ ਸੁਧਾਰ ਹੋ ਸਕਦਾ ਸੋਸਾਇਟੀ ਦਾ ਅੱਗੇ ਜਾ ਕੇ। ਠੀਕ ਹੈ ਜੀ, ਧੰਨਵਾਦ ਵੀਰ ਜੀ, ਬਹੁਤ ਵਧੀਆ। ਔਰ ਜਿਹੜੇ ਨਾ ਦਗੜਪੰਨਾ ਨਾ ਕਰੋ, ਆਹ ਦਗੜ ਦੱਲੇ ਵਾਲੀਆਂ ਹਰਕਤਾਂ ਨਹੀਂ ਚੱਲਣੀਆਂ। ਜਿਹੜੀ ਤੁਸੀਂ ਗੱਲ ਕਹੀ ਨਾ, ਗੁਰਪ੍ਰੀਤ ਦੀ ਲਿਹਾਜ਼ ਕਰ ਲੈਂਦੇ।
ਠੀਕ ਆ, ਸਾਨੂੰ ਵੀ ਤਾਂ ਗਾਲਾਂ ਕੱਢੀਆਂ ਗਈਆਂ ਵਾ, ਅਸੀਂ ਕਿਸੇ ਗਾਲ ਦਾ ਕੋਈ ਰਿਪਲਾਈ ਨਹੀਂ ਦਿੱਤਾ। ਸੋਸ਼ਲ ਮੀਡੀਆ ਤੇ ਅੱਜ ਤੱਕ ਮੈਂ ਨਹੀਂ ਗਾਲ ਕੱਢੀ। ਚਲੋ ਗੁਰਪ੍ਰੀਤ ਵੀਰ ਆਪਣਾ ਯਾਰ, ਹਨਾ, ਉਹ ਮਾੜਾ ਜਿਹਾ ਉਹਦੇ ਦਾੜਾ ਪ੍ਰਕਾਸ਼ ਆ, ਉਹਦਾ ਹੀ ਮਾੜੀ ਜਿਹੀ ਸੰਗ ਕਰ ਲਓ, ਹਨਾ, ਵੀ ਦਾੜਾ ਪ੍ਰਕਾਸ਼ ਯਾਰ, ਉਹਨੂੰ ਬੰਦੇ ਨੂੰ ਨਾ ਬੋਲੀਏ।
ਕਿਉਂ, ਉਹ ਚ ਕੀ ਲੱਗਿਆ? ਅੱਛਾ ਵੀਰ ਜੀ, ਜੇ ਦਾੜੀ ਪ੍ਰਕਾਸ਼ ਹੈਗੀ ਹੈ ਤੇ ਮਤਲਬ ਉਹਦੇ ਲਈ ਸਭ ਕੁਝ ਜਾਇਜ਼ ਹੈਗਾ, ਉਹ ਕੁਝ ਵੀ ਕਰ ਸਕਦਾ ਹੈ, ਕੋਈ ਵੀ ਅਨੈਤਿਕ ਕੰਮ ਕਰ ਸਕਦਾ ਹੈ, ਚੋਰੀ ਚਕਾਰੀਆਂ, ਠੱਗੀਆਂ, ਸਕੀਮਾਂ ਲੜਾਣਾ, ਝੂਠ ਫਰੇਬ ਹੈ। ਦਾੜੀ ਹੈ ਤਾਂ ਮਤਲਬ ਕੁਝ ਵੀ ਕਰ ਸਕਦਾ। ਹਾਂ, ਤੁਹਾਡੀ ਸੋਚ ਦੇ ਹਿਸਾਬ ਨਾਲ ਜਿਹੜਾ ਜਲੰਧਰ 'ਚ ਹੋਇਆ, ਉਹ ਵੀ it's okay ਵਾਲਾ ਕੰਮ ਹੀ ਹੋਇਆ ਹੈ ਨਾ। ਜੇ ਦਾੜੀ ਪ੍ਰਕਾਸ਼ ਹੈਗੀ ਹੈ ਤਾਂ ਮਤਲਬ ਕੁਝ ਵੀ ਕਰੋਗੇ ਤੁਸੀਂ। ਇਸ ਸਵਰੂਪ 'ਚ ਹੈਗੇ ਹੋ ਤਾਂ ਕੋਈ ਵੀ ਅਨੈਤਿਕ ਕੰਮ ਕਰੋਗੇ, ਕਿਸੇ ਨਾਲ ਵੀ ਗਲਤ ਕਰੋਗੇ, ਝੂਠ ਫਰੇਬ, ਸ਼ਰਮ ਆਣੀ ਚਾਹੀਦੀ ਹੈ। ਫਿਰ ਤਾਂ ਹੋਰ ਲੱਖ ਦੀਆਂ ਲਾਹਨਤਾਂ ਐਸੇ ਬੰਦੇ ਨੂੰ। ਦੀ ਲਿਹਾਜ਼ ਉਸ ਲੋੜੂ ਦੀ। ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੈ, 10-10 ਆਈਡੀਆਂ ਬਣਾਉਣ ਵਾਲਿਓ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਤੁਸੀਂ ਪਿੱਠ ਪਿੱਛੇ ਕੀ ਗੋਲ ਖਿਲਾ ਰਹੇ ਹੋ। ਜਿਹੜੇ ਹੇਟ ਕਮੈਂਟ ਆ ਰਹੇ, ਜਾਂ ਤਾਂ ਤੁਸੀਂ ਖੁਦ ਹੋ, ਤੁਹਾਡੀ ਫੇਕ ਆਈਡੀਆਂ, ਜਾਂ ਫਿਰ ਤੁਹਾਡੇ ਬਹੁਤ ਕਰੀਬੀ ਜਾਂ ਤੁਹਾਡੀਆਂ ਰੰਨਾਂ ਬੈਠੀਆਂ ਜਾਂ ਤੁਹਾਡੇ XYZ, ਪਤਾ ਨਹੀਂ ਭਈਆ। ਇਹ ਤਾਂ ਮੈਂ ਇਗਨੋਰ ਲਾਈਟਲੀ ਤਾਂ ਲੈ ਰਹੀ ਹਾਂ, ਇੱਥੇ ਮੈਂ ਹੈਗੀ ਹਾਂ S2R2, ਕੋਈ ਹੋਰ ਆਮ ਕੱਲ ਦੀ ਆਈ ਕੋਈ ਕੁੜੀ ਨਹੀਂ ਹੈ। ਤੁਹਾਡੇ ਵਰਗੇ ਜਿਹੜੇ ਆ ਚਾਲਾਂ ਚੂਲਾਂ ਚੱਲਦਾ ਨਾ ਤੇਰਾ ਨਾਲ ਦਾ ਢੀਲਾ ਕੇਲਾ, ਮਾਂ ਦੀ ਲੰਨ ਦਿੰਦੀ ਮੈਂ ਐਸੇ ਲੋਕਾਂ ਦੀ। ਸਾਲਿਓ, ਮੇਰੇ ਡੈਡੀ ਦੇ ਲੌੜੇ ਤੇ ਬੈਠੋ ਆ ਕੇ, ਫੁੱਦੀ ਹੋਣ ਦਿਓ ਜਿਹੜਾ ਐਸੀ ਹਰਕਤ ਕਰੇ। ਇਹ ਚਲਾਕੀਆਂ ਚੁਸਤੀਆਂ ਕਿਤੇ ਹੋਰ ਦਿਖਾਇਓ। ਜਿਹੜੀਆਂ ਨਵੀਆਂ ਕੁੜੀਆਂ ਆਈਆਂ, ਉਹਨਾਂ ਨੂੰ ਤੁਸੀਂ ਫੁੱਦੂ ਬਣਾ ਸਕਦੇ ਹੋ, ਉਹਨਾਂ ਨੂੰ ਤੁਸੀਂ ਹਰਾਸ ਕਰ ਸਕਦੇ ਹੋ। ਕੋਸ਼ਿਸ਼ ਕੀਤੀ ਕੀਤੀ ਨਾ ਮੇਰੇ ਨਾਲ, ਇਹ ਚਾਲਾਂ ਮੇਰੇ ਨਾਲ ਨਹੀਂ ਚੱਲੀਆਂ, ਸਮਝ ਗਏ? ਔਰ ਤੁਹਾਡੇ ਮੈਂ ਜਿਹੜਾ ਜਿਹੜਾ ਸੁਣ ਰਿਹਾ, ਹਰਪ੍ਰੀਤ ਤੂੰ ਹੋਵੇ ਚਾਹੇ ਉਹ ਢੀਲਾ ਕੇਲਾ ਹੋਵੇ, ਠੀਕ ਹੈ, ਉਹਦੀ ਕੋਈ ਲਿਹਾਜ਼ ਨਹੀਂ। ਕਾਹਦਾ ਲਿਹਾਜ਼ ਭੈਣ ਚੋਦ ਹੈ, ਜਿਹੜਾ ਐਡਾ ਬੁੰਡ 'ਚ ਤੁਸੀਂ ਸਾਲੇ ਗੂੰ ਨਹੀਂ ਰੱਖਦੇ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣ ਦਾ ਲੌੜੇ ਦਾ ਲਿਹਾਜ਼ ਤੁਹਾਡਾ ਹੈ। ਤੇ ਮੈਂ ਤੁਹਾਨੂੰ ਤਿੰਨਾਂ ਚਾਰਾਂ ਨੂੰ, ਤੁਹਾਡੀ ਟੀਮ ਸ਼ੀਮ ਜਾਂ ਤੁਹਾਡਾ ਜਿਹੜਾ ਸਖਾ ਸੁਖਾ ਜਿਹੜਾ ਵੀ ਹੈਗਾ, ਜਿਹੜਾ ਲੱਗਿਆ ਨਾ, ਆਪਦੀ ਬੁੰਡਾਂ ਦਾ ਤੇ ਆਪਦੇ ਪੂਰੇ ਟੱਬਰ ਦੀ ਬੁੰਡਾਂ ਦਾ ਜ਼ੋਰ ਲਾ ਲਓ, ਮੈਨੂੰ ਮਾੜਾ ਜਿਹਾ ਵੀ ਡਿਸਟਰਬ ਕਰਕੇ ਦਿਖਾ ਦਿਓ, ਤੁਹਾਡੀ ਜੁੱਤੀ ਮੇਰਾ ਸਰ, ਭੈਣ ਦੀ ਲੰਨ ਵੱਜੇ ਤੁਹਾਡੇ ਵਰਗੇ ਕੁੱਤਿਆਂ ਦੀ। ਗਾਲਾਂ ਡਿਜ਼ਰਵ ਕਰਦੇ ਹੋ ਕਿ ਨਹੀਂ ਕਰਦੇ ਸਾਲਿਓ? ਫਿਰ ਨਾ ਰੋਮੀ ਦੇ ਚੁੱਪੇ ਮਾਰਦੇ, ਨਾ ਬੁੰਡ ਚੱਟਦੇ ਉਹਦੀ ਰੋਮੀ ਦੀ, ਉਹਦੀ ਕਾਲੀ ਕਰਤੂਤ ਨਾ ਲੁਕਾਉਂਦੇ। ਆ ਗਏ ਸੀਗੇ ਦੋਨੋਂ ਖੱਬੇ ਟੱਟੇ ਸੱਜੇ ਟੱਟੇ। ਚੱਲ ਭਰਾ ਮੇਰੇ, ਗੱਲ ਇੱਥੇ ਹੀ ਖਤਮ ਕਰਦੇ, ਗੱਲ ਮੁਕਾਤੀ ਆਪਾਂ। ਬਹੁਤ ਵਧੀਆ, ਤੂੰ ਮੇਰਾ ਛੋਟਾ ਭਰਾ ਹੈਗਾ ਤੇ ਚਲੋ ਨਫਾ ਨੁਕਸਾਨ ਚੱਲਦਾ ਰਹਿੰਦਾ, ਧਿਆਨ ਰੱਖ ਆਪਣਾ ਔਰ ਖੁਸ਼ ਰਿਹਾ ਕਰ, ਆਪਣੀ ਸਿਹਤ ਦਾ ਧਿਆਨ ਰੱਖ, ਕਾੜਾ ਕੂੜਾ ਬਣਾ, ਗਲਾ ਠੀਕ ਹੋ ਜਾਏਗਾ। ਬਾਰ-ਬਾਰ ਖੰਘੀ ਜਾਂਦਾ ਪਿਆ ਸੀਗਾ ਹਨਾ, ਸਿਹਤ ਦਾ ਧਿਆਨ ਰੱਖਿਆ ਕਰ। ਹਜੇ ਸਫ਼ਰ ਬਹੁਤ ਵੱਡਾ ਹੈ, ਜ਼ਿੰਦਗੀ ਬਹੁਤ ਲੰਬੀ ਹੈ, ਪਤਾ ਨਹੀਂ ਕੀ ਕੀ ਦੇਖਣਾ ਪੈ ਜਾਵੇ। ਹੋ ਗਿਆ ਇਹ ਉਹ ਲੱਲਾ ਪੱਪਾ, ਤਿੰਨੋਂ ਜਾਣਿਆਂ ਨੂੰ ਮੈਂ ਕਹੂੰਗੀ ਬਈ ਪਬਲਿਕ ਨਾਲ ਧੋਖਾਧੜੀ, ਚੋਰੀ ਚਕਾਰੀ, ਮੰਗਤਾਪਣਾ ਜੇ ਤੁਹਾਡਾ ਕਿਤੇ ਨਜ਼ਰ ਆਇਆ, ਕਿਸੇ ਨੇ ਸ਼ੇਅਰ ਕੀਤਾ, ਤਾਂ ਫਿਰ ਆਪਾਂ ਹੁਣ ਨੈਕਸਟ ਗੱਲ ਕਰਾਂਗੇ ਉਦੋਂ। ਹੁਣ ਜੇ ਫੁੱਲ ਸਟਾਪ ਲਗਾਣਾ, ਫੁੱਲ ਸਟਾਪ ਲਾ ਲਿਓ। ਜੇ ਗਾਂਡ ਚੱਕ ਕੇ ਅੱਗੇ ਦੌੜਨਾ ਹੈ ਨਾ, ਇੱਥੇ ਮੈਂ ਹਥਿਆਰ ਤਿੱਖਾ ਕਰਕੇ ਰੱਖਿਆ ਹੋਇਆ, ਗਾਂਡ ਲਾਹ ਦੇਣੀ ਹੈ ਤੁਹਾਡੇ ਤੋਂ, ਸਮਝ ਗਏ? ਠੀਕ ਹੈ, ਚਲੋ ਬਹੁਤ ਹੋ ਗਿਆ। ਹੁਣ ਗੱਲ ਕਰਦੇ ਆ ਮੁੱਦਿਆਂ ਦੇ ਉੱਤੇ। ਵੈਸੇ ਮੁੱਦਿਆਂ ਦੇ ਉੱਤੇ ਸਾਡੇ ਹਰਪ੍ਰੀਤ ਭਾਜੀ ਵੀ ਬੜਾ ਗਿਆਨ ਚੋਦ ਰਹੇ ਸੀਗੇ ਕੱਲ।
ਢੇਰ ਲੱਗਿਆ ਪਿਆ ਵਾ ਤੇ ਉੱਥੇ ਇੱਕ ਪੁਲਿਸ ਮੁਲਾਜ਼ਮ ਕਹਿ ਰਿਹਾ, ਕਹਿੰਦਾ ਆ ਕੇ ਭਾਈ ਪਛਾਣ ਕੇ ਆਪਦੀਆਂ ਪੱਗਾਂ ਲੈ ਜਾਓ। ਕੀ ਤੁਹਾਨੂੰ ਇਸ ਮੁੱਦੇ ਬਾਰੇ ਪਤਾ ਸੀ ਜਾਂ ਕਿਸੇ ਬੰਦੇ ਨੇ ਇਸ ਮੁੱਦੇ ਉੱਤੇ ਵੀਡੀਓ ਪਾਈ? ਬਿਲਕੁਲ ਹੀ ਨਹੀਂ।
ਤੇ ਬਹੁਤ ਸਾਰੀਆਂ ਸੰਸਥਾਵਾਂ ਇਦਾਂ ਦੀਆਂ ਵਾ, ਸ਼ਾਇਦ ਵੀਡੀਓ ਵੀ ਲੈ ਕੇ ਆਈਏ ਆਪਾਂ, ਤੇ ਹੈ ਤਾਂ ਸਰਕਾਰ ਨਾਲ ਮੱਥਾ ਲਾਉਣ ਵਾਲੀ ਗੱਲ ਹੀ ਆ, ਫਿਰ ਵੀ ਲੈ ਕੇ ਆਵਾਂਗੇ। ਤੇ ਬਹੁਤ ਸਾਰੀਆਂ ਸੰਸਥਾਵਾਂ ਇਦਾਂ ਦੀਆਂ ਵਾ ਜਿਨ੍ਹਾਂ ਦੇ ਵਿੱਚ ਲੱਖਾਂ ਨਹੀਂ ਕਰੋੜਾਂ ਰੁਪਏ ਦਾ ਘਟਾਲਾ ਹੋ ਗਿਆ, ਨਾ ਕਿਸੇ ਨੂੰ ਪਤਾ, ਨਾ ਕਿਸੇ ਨੇ ਵੀਡੀਓ ਪਾਈ, ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਤੇ ਇੱਕ ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਪਿਓ ਨੇ ਕੁੜੀ ਨੂੰ ਬਾਹਾਂ ਬੰਨ੍ਹ ਕੇ ਨਹਿਰ 'ਚ ਸਿੱਟਤਾ ਸੀਗਾ। ਉਸ ਪਿਓ ਨੂੰ ਸਜ਼ਾ ਵੀ ਹੋ ਗਈ ਸੀਗੀ ਸੋਸ਼ਲ ਮੀਡੀਆ ਦੀ ਵੀਡੀਓ ਦੇ ਆਧਾਰ ਦੇ ਉੱਤੇ, ਹਨਾ। ਤੇ ਉਹ ਕੁੜੀ 2 ਮਹੀਨੇ ਬਾਅਦ ਵਾਪਸ ਆ ਗਈ, ਉਹ ਕਹਿੰਦੀ ਵੀ ਉਹ ਜਿਉਂਦੀ ਆ, ਤੇ ਪੁਲਿਸ ਨੇ ਉਹਨੂੰ ਫੜਿਆ ਹੋਇਆ ਵਾ, ਉਹ ਕੇਸ ਚੱਲਦਾ ਪਿਆ ਵਾ, ਉਹਦੇ ਬਾਰੇ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਦੇਖ ਕੇ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਹੋਰ ਆਪਣੇ ਸੰਸਦ ਹੋਈ ਆ, ਠੀਕ ਆ, ਇੰਡੀਅਨ ਗੌਰਮੈਂਟ ਦੀ, ਉਹਦੇ ਵਿੱਚ ਉਹ ਸੰਸਦ ਦੇ ਵਿੱਚ 9 ਕਰੋੜ ਰੁਪਈਆ 10 ਘੰਟੇ ਦੀ ਸੰਸਦ ਚਲਾਉਣ ਦੇ ਲਈ ਲੱਗਦਾ ਵਾ, 9 ਕਰੋੜ ਰੁਪਈਆ ਖਰਚਾ ਆ ਗਿਆ। ਤੇ ਉੱਥੇ ਚਰਚਾ ਹੋਣੀ ਚਾਹੀਦੀ ਸੀਗੀ ਬੇਰੁਜ਼ਗਾਰੀ ਦੇ ਉੱਤੇ।
ਵੀਰ ਜੀ ਕਹਿੰਦੇ ਜੀ ਫਲਾਣਾ ਫਲਾਣਾ ਮੁੱਦੇ ਚੱਲ ਰਹੇ ਆ ਤੇ ਫਲਾਣਾ ਫਲਾਣਾ, ਕਿਸੇ ਨੂੰ ਪਤਾ, ਕਿਸੇ ਨੂੰ ਪਤਾ, ਕਿਸੇ ਨੂੰ ਪਤਾ, ਇਹ ਹੋ ਗਿਆ ਉਹ। ਤੈਨੂੰ ਬੜਾ ਪਤਾ ਹੈ ਤਾਂ ਫਿਰ ਤੂੰ ਮਾਂ ਚੁਦਾ ਲੈਂਦਾ, ਤੂੰ ਕਿਉਂ ਬਲੌਗਰਾਂ ਦੀ ਫੁੱਦੜੇ 'ਚ ਵੜਿਆ ਹੋਇਆ ਸੀਗਾ, ਹੈਂ? ਇੱਥੇ ਗੱਲ ਕਰਨੀ ਹੈ ਸਿੱਧੀ ਟਿਕਾ ਕੇ। ਮੇਰੇ ਸਾਹਮਣੇ ਕਿਸੇ ਨੇ ਦੋਗਲਾਪਨ ਕੀਤਾ, ਡਬਲ ਫੇਸ ਲੈ ਕੇ ਆਏ, ਫਾਲਤੂ ਦਾ ਗਿਆਨ ਚੋਦਿਆ। ਮੈਂ ਤਾਂ ਇਦਾਂ ਹੀ ਸਿੱਧਾ ਤੁਹਾਡੀ, ਇਹ ਤਾਂ ਗਿਆਨ ਚੋਦ ਰਿਹਾ ਸੀਗਾ, ਕਿਸੇ ਨੂੰ ਪਤਾ ਇੱਥੇ ਇਹ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ, ਢਿਮਕਣਾ ਹੋ ਗਿਆ। ਤੂੰ ਬੁੰਡ ਮਰਾ ਲੈਂਦਾ, ਤੂੰ ਕਾਹਦੇ ਮੀਨੂ ਸੀਤਾ ਦੇ ਭੋਸੜੇ 'ਚ ਵੜਿਆ ਰਿਹਾ? ਤੂੰ ਕਾਹਦੇ ਬਲੌਗਰਾਂ ਦਾ ਭੋਸੜਾ ਲੈ ਕੇ ਖੋਲ ਕੇ ਬੈਠਦਾ ਰਹਿੰਦਾ ਹੈ ਰੋਜ਼ ਰਾਤੀ, ਹੈਂ? ਭੌਂਕਣ ਨੂੰ ਤਾਂ ਜਿੰਨੀ ਮਰਜ਼ੀ ਦੁਨੀਆ ਇੱਥੇ ਭੌਂਕੀ ਜਾਵੇ ਇੱਕ ਦੂਜੇ ਨੂੰ, ਇਹ ਹੈ, ਉਹ ਹੈ, ਫਲਾਣਾ ਹੈ। ਸਾਲਿਓ, ਪਹਿਲੇ ਆਪਣੇ ਗਰਬਾਨ 'ਚ ਝਾਤੀ ਮਾਰ ਲਿਆ ਕਰੋ। ਚਲੋ ਬੁੰਡ ਮਾਰੋ, ਮੈਂ ਤਾਂ ਫੁੱਲ ਸਟਾਪ ਲਾ ਚੁੱਕੀ ਹਾਂ ਇਸ ਗੱਲ ਤੇ, ਠੀਕ ਹੈ। ਤੇ ਗੱਲ ਕਰਦੇ ਪ੍ਰੈਗਨੈਂਸੀ ਦੀ। ਪ੍ਰੈਗਨੈਂਸੀ ਲਿਖੋ ਇੱਥੇ, ਪ੍ਰੈਗਨੈਂਸੀ ਪੰਜਾਬੀ ਵਲੌਗ, ਠੀਕ ਹੈ। ਹੁਣ ਦੇਖਦੇ ਹਾਂ ਕਿਹੜਾ ਕਿਹੜਾ ਲੌੜੂ ਆਂਦਾ ਲਿਸਟ ਦੇ ਵਿੱਚ। ਲੈ ਬਈ, ਲੌੜੂ ਨੰਬਰ 1 ਨਰੂਲਾ, ਲੌੜੂ ਨੰਬਰ 2 ਆ ਗਿਆ ਮੰਗਤਾ। ਤੀਜੇ ਨੰਬਰ ਤੇ ਦੇਖਦੇ ਹਾਂ ਕਿਹੜਾ ਗਿਆਨ ਚੋਦੂ ਆਂਦਾ। ਆਏ ਹਾਏ ਹਾਏ ਹਾਏ, ਆ ਆ ਗਏ। ਆ ਇਹਦੀ ਆ ਜਿਹੜੀ ਜਨਾਨੀ ਹੈ ਨਾ ਤੀਵੀਂ, ਜਿਹੜੀ ਹੁਣੇ ਆ ਮੀਆਂ ਬੀਬੀ ਇਹ ਚ ਜਿਹੜੀ ਜਨਾਨੀ ਹੈ, ਇਹਦੀ ਜਿਹੜੀ ਮਾਂ ਹੈ ਨਾ, ਇਹਦੀ ਮਾਂ ਵੀ ਬੜੇ ਗਿਆਨ ਚੋਦੀ ਹੁੰਦੀ ਹੈ। ਔਰ ਇੱਕ ਆਹ ਇਹਨਾਂ ਨੇ ਭੈਣ ਚੋਦਾਂ ਨੇ ਗੰਦ ਪਾਇਆ ਪਿਆ। ਹਾਂ, ਅਸਲ 'ਚ ਮਾਇਨੇ 'ਚ ਗੰਦ ਕੀ ਹੁੰਦਾ? ਇਹ ਆ ਪਰਨਾਜ ਰੰਧਾਵਾ ਤੇ ਰੱਜੋ ਵਾਲਾ ਕੀ ਗੰਦ ਹੁੰਦਾ? ਹਰਾਸਮੈਂਟ ਕੀ ਹੁੰਦੀ ਹੈ? ਇਸਤੇਮਾਲ ਕਰਨਾ, ਯੂਜ਼ ਕਰਨਾ ਕੀ ਹੁੰਦਾ? ਇਹ ਰੱਜੂ ਦਾ ਇਸਤੇਮਾਲ ਕਰ ਕਰਕੇ ਇਹ ਕੈਨੇਡਾ ਗਿਆ ਤੇ ਖਾਧਾ ਇਹਨੂੰ ਨਿਚੋੜਿਆ। ਫੇਰ ਕਿਹੜਾ ਨੰਬਰ ਆਂਦਾ ਹੈ? ਫੇਰ ਉਹੀ ਨਰੂਲਾ ਮੰਗਤਾ, ਠੀਕ ਹੈ। ਚੱਲੀ ਚਲੋ, ਦੇਖੀ ਚਲੋ ਅੱਜ। ਇਹ ਕੌਣ ਹੈ? ਦ੍ਰਿਸ਼ਟੀ ਗਰੇਵਾਲ, ਇਹਨੇ ਵੀ ਬੜਾ ਗੰਦ ਪਾਇਆ ਹੋਇਆ। ਅਸਲ ਇਮੋਸ਼ਨਲ ਬਲੈਕਮੇਲ ਕਰਨਾ, ਇਮੋਸ਼ਨਲੀ ਕਨੈਕਟ ਕਰਨਾ ਜਨਤਾ ਦੇ ਨਾਲ, ਸੇਮ ਫੀਲਿੰਗ ਐਕਸਪ੍ਰੈਸ ਕਰਕੇ ਪ੍ਰੈਗਨੈਂਸੀ ਤੋਂ ਜੁੜੀਆਂ ਗੱਲਾਂ ਸ਼ੇਅਰ ਕਰ ਲੈਣੀਆਂ, ਹੋਏ ਐਸਾ ਹੋਤਾ ਹੈ, ਵੈਸਾ ਹੋਤਾ ਹੈ, ਵੀਕ ਪੁਆਇੰਟ ਤੇ ਵਾਰ ਕਰਨਾ ਪਬਲਿਕ ਦੇ। ਵਾਹ ਵਾਹ। ਹੈਂ, ਅੱਗੇ ਕਿਹੜਾ ਪੰਜਾਬੀਆਂ ਦਾ? ਮੰਗਤੇ ਆ, ਤੂੰ ਲਾਈਨ ਚ ਹੀ ਆ। ਹੈਂ? ਇਹ ਆ ਤੁਹਾਡੀ ਫੋਟੋ ਕਾਹਤੇ ਆਈ ਵਿੱਚ, ਹੈਂ? ਤੁਹਾਡੀ ਕਾਹਤੇ ਆ ਗਈ ਇੱਥੇ? ਤੁਸੀਂ ਵੀ ਜੰਮੀਆਂ ਸੀਗੀਆਂ ਕਿਆ? ਤੁਸੀਂ ਤਾਂ ਮੇਰੇ ਹਿਸਾਬ ਨਾਲ ਇਸ ਟਾਈਮ ਬਾਂਝ ਬੈਠੀਆਂ ਹੋ ਤਿੰਨੋਂ ਜਾਣੀਆਂ।
ਇਹ ਮਨ ਚੰਨ ਵੀ ਇੱਥੇ, ਹਨਾ? ਤੇ ਆਹ ਘੂਸੀ ਵੀ ਇੱਥੇ ਸੀ ਵੀ ਆ, ਟੀਵੀ ਆ। ਇਹਨਾਂ ਸਾਰੇ ਭੈਣ ਚੋਦ, ਮੈਨੂੰ ਤਾਂ ਇਹ ਸਮਝ ਨਹੀਂ ਆਂਦੀ, ਆ ਸਾਰੀਆਂ ਕੰਜਰੀਆਂ ਕੁੱਤੀਆਂ ਪ੍ਰੈਗਨੈਂਸੀਆਂ ਦੇ ਗਿਆਨ ਚੋਦਦੀਆਂ ਰਹੀਆਂ, ਜਿੱਦਾਂ ਪਤਾ ਨਹੀਂ ਇਹਨਾਂ ਨੇ ਦਰਜਨ ਕੁ ਬੱਚੇ ਜੰਮ ਲਏ। ਇਹ ਕੱਲ੍ਹ ਦੀਆਂ ਨੇ ਇੱਕ ਇੱਕ ਨਿੱਕਾ ਨਿੱਕਾ ਚੂਚਾ ਜਿਹਾ ਕੱਢਿਆ ਹੋਇਆ, ਉਹਨੂੰ ਲੈ ਕੇ ਬਈ ਇਹਨਾਂ ਨੇ ਪਤਾ ਨਹੀਂ ਕਿਆ ਉਹ ਬਣ ਗਈਆਂ, ਗਾਇਨਾਕੋਲੋਜਿਸਟ ਬਣ ਗਈਆਂ ਨੇ, ਹੈਂ? ਕੀ ਕਹਿੰਦੇ ਆ, ਜਨਾਨਾ ਡਾਕਟਰ ਬਣ ਗਈਆਂ ਨੇ ਇੱਕ ਜਵਾਕ ਜੰਮ ਕੇ। ਇਹਨਾਂ ਦਾ ਸਾਰਾ ਗਿਆਨ ਚੋਦਿਆ ਨਾ ਹੈਗਾ ਇੱਕੋ ਹੀ ਵਲੌਗ ਦੇ ਵਿੱਚ। ਹਾਂਜੀ, ਪ੍ਰੈਗਨੈਂਸੀ ਤੇ ਏਦਾਂ ਹੁੰਦਾ, ਪ੍ਰੈਗਨੈਂਸੀ ਤੇ ਓਦਾਂ ਹੁੰਦਾ, ਪ੍ਰੈਗਨੈਂਸੀ ਜੇ, ਪ੍ਰੈਗਨੈਂਸੀ ਉਹ। ਉਹ ਕਿੰਨੇ ਕੁ ਤੁਸੀਂ ਬੱਚੇ ਜੰਮ ਲਏ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਜਨਾਨੀਆਂ ਤੀਵੀਆਂ ਗਿਆਨ ਚੋਦਦੀਆਂ ਪਈਆਂ ਹੈਗੀਆਂ।
बर्थडे आ रहा है मेरा, पर किसी ने पूछा ही नहीं कि गिफ्ट क्या चाहिए।
ਕੀ ਚਾਹੀਦਾ ਤੈਨੂੰ? ਰੋਸਟ ਬਣਾ ਦਈਏ? ਹੈਂ? ਰੋਸਟ, ਰੋਸਟ ਤਗੜੇ ਵਾਲਾ। ਹੈਂ, ਬਰਥਡੇ ਆ ਰਿਹਾ, ਦੱਸ ਦੇ ਕੀ ਚਾਹੀਦਾ? ਛੱਤ ਲੈਂਟਰ ਪੈ ਗਿਆ, ਬਾਥਰੂਮ ਪੈ ਗਿਆ ਭੈਣੇ ਤੇਰਾ, ਹੋਰ ਆਪਰੇਸ਼ਨ ਕਰਾ ਲਿਆ ਚਿਤੜਾਂ ਦਾ, ਠੀਕ ਹੈ। ਹੋਰ ਕੀ ਚਾਹੀਦਾ? ਸਾਰੀਆਂ ਚੀਜ਼ਾਂ ਤਾਂ ਹੋ ਗਈਆਂ, ਗੱਡੀ ਰਹਿ ਗਈ। ਓਏ ਗੱਡੀ ਦੀ ਸਾਰੀਆਂ ਗੱਲਾਂ ਛੱਡੋ ਭੈਣ ਚੋ, ਮੇਰਾ ਧਿਆਨ ਇਹਦੇ ਪੈਰਾਂ ਤੇ ਗਿਆ। ਦੇਖੋ, ਉਹ ਅੰਗੂਠਾ ਪੈਰ ਦਾ ਤੇ ਉਂਗਲ, ਭੈਣ ਚੋ ਐਡਾ ਗੈਪ, ਸਾਲਾ ਐਡਾ ਗੈਪ ਪੈਰਾਂ ਦੇ ਅੰਗੂਠੇ। ਮੈਨੂੰ ਥੋੜਾ ਅਜੀਬ ਲੱਗਿਆ, ਮੈਂ ਦੇਖਿਆ ਨਹੀਂ ਕਦੀ ਏਦਾਂ ਐਡਾ। ਹੋਏ, ਐਵੇਂ ਨਹੀਂ ਓਏ, ਤੂੰ ਪੱਕਾ ਇਨਸਾਨ ਹੀ ਆ ਨਾ ਭੈਣੇ, ਹੈਂ, ਰਾਖਸ਼ਸ ਤੇ ਨਹੀਂ ਕਿਤੇ? ਐਡਾ ਜੇ ਪੈਰਾਂ ਦੇ ਥੱਲੇ ਐਡਾ ਗੈਪ ਆ ਤਾਂ। ਤੇ ਮੈਂ ਨਹੀਂ ਗੰਦੀਆਂ ਗੱਲਾਂ ਕਰਨੀਆਂ ਅੱਜ, ਮੈਂ ਸੋਹਣੀਆਂ ਗੱਲਾਂ ਕਰਨੀਆਂ। ਆਪੇ ਸਮਝ ਲਓ, ਐਡਾ ਜੇ ਪੈਰਾਂ ਦੇ ਅੰਗੂਠੇ ਦੇ ਕੋਲ ਐਡਾ ਗੈਪ ਆ ਤਾਂ ਫਿਰ ਉੱਥੇ ਕਿੱਡਾ ਗੈਪ ਹੋਣਾ? ਉਹ ਐਡਾ ਐਡਾ ਗੈਪ ਹੋਣਾ ਜਿੰਨਾ ਇੱਥੇ ਲੁਧਿਆਣੇ ਦਾ ਦਮੋਰੀਆ ਪੁੱਲ ਹੈਗਾ ਨਾ, ਐਡਾ ਗੈਪ। ਚੱਲ ਮੈਨੂੰ ਐ ਜਿਉਂਦੀ ਵਸਦੀ ਰਹਿ, ਬੁੰਡ ਮਰਾਈ ਜਾਇਆ ਕਰੇ, ਹੈਂ। ਬਰਥਡੇ ਆ ਰਿਹਾ ਮੈਨੂੰ, ਵੈਸੇ ਤੂੰ ਖੁਸ਼ ਬੜੀ ਆ, ਹੈਂ। ਮੰਨ ਗਿਆ। ਆ ਦੇਖ, ਰੋਮੀ ਦੀ ਬੁੰਡ ਵੱਜਦੀ ਦੇਖ ਕੇ, ਲਾਲ ਸੂਟ ਪਾਇਆ ਨੇ ਕਦ? 2 ਦਿਨ ਪਹਿਲੇ। ਆਏ ਹਾਏ ਹਾਏ, ਲੱਗਦਾ ਤੂੰ ਮੇਰੀ ਵੀਡੀਓ ਦੇਖ ਕੇ ਖੁਸ਼ ਹੋ ਕੇ ਡਾਂਸ ਕੀਤਾ ਹੈ। ਪੂਰੀ ਰੌਣਕ ਹੈ ਮੀਨੂ ਤੇਰੇ ਤੇ। ਚੱਲ ਚੱਲ, ਹੋਈ ਚੱਲ ਖੁਸ਼। ਆਏ ਓਏ ਓਏ ਹਾਏ, it's beginning. ਓਏ ਹੋਏ ਬੱਲੇ ਤੇਰੇ, ਐਡੇ ਵੀ ਖੁਸ਼ ਨਾ ਹੋ। ਜਿੱਥੇ ਉਹ ਸੀਗੇ ਮਾੜੇ, ਉੱਥੇ ਬੋਲ ਪਏ। ਇਹਦਾ ਮਤਲਬ ਆ ਨਹੀਂ ਕਿ ਤੇਰੀ ਬੁੰਡ ਨੂੰ ਮਤਲਬ ਆਪਾਂ ਧੱਕਾ ਨਹੀਂ ਮਾਰਾਂਗੇ, ਟਕਾ ਕੇ ਮਾਰਾਂਗੇ ਜਿੱਥੇ ਤੁਹਾਨੂੰ ਲੱਗੇਗਾ ਕਿ ਹਾਂ, ਇਹ ਭੈਣ ਜੀ ਗਲਤ ਨੇ। ਔਰ ਰਹੀ ਗੱਲ ਸਿਹਤ ਦੀ, ਸਿਹਤ ਦਾ ਤੁਹਾਨੂੰ ਭੈਣ ਜੀ ਸਮਝਾ ਸਮਝਾ ਕੇ ਥੱਕ ਗਏ ਆ ਤੇ ਮੈਨੂੰ ਲੱਗਦਾ ਨਹੀਂ ਤੁਸੀਂ ਸੁਧਰਨਾ ਹੈਗਾ। ਚਲੋ ਤੁਹਾਡੀ ਇੱਛਾ, ਤੁਹਾਨੂੰ ਸ਼ੌਂਕ ਚੜ੍ਹਿਆ ਮਰਨ ਦਾ, ਮਰੋ ਮਰੋ, ਗੋ ਗੋ, ਮਾਰੋ ਛਲਾਂਗ। ਆਹ ਦੇਖੋ ਹੁਣ ਮੇਨ ਗੱਲ, ਮੈਨੂੰ ਇੱਕ ਚੰਗੀ ਗੱਲ ਮੈਂ ਹੋਰ ਕਰਨ ਲੱਗੀ ਮੀਨੂ ਦੀ। ਆਹ ਦੇਖੋ, ਮੀਨੂ ਨੇ ਮੇਰੇ ਕਹੇ ਤੇ ਬਰਾ ਲਿੱਤੀ ਤੇ ਬਰਾ ਪਾਈ। ਵੈਰੀ ਗੁੱਡ ਭੈਣ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਰਾ ਪਾਈ, ਬਹੁਤ ਸੋਹਣਾ ਕੰਮ ਕੀਤਾ ਹੈ, ਹੈਨਾ? ਬਰਾ ਪਾਇਆ ਕਰੋ, ਚੰਗੇ ਲੱਗਦੇ ਹੋ। ਹੁਣ ਦੇਖੋ, ਇਹ 'ਚ ਹਿਲਦੇ ਨਹੀਂ ਨਾ ਪਏ, ਇਹ 'ਚ ਵੀ ਮੇਰੇ ਖਿਆਲ ਪਾਈ ਹੋਈ ਹੈ। ਏਦਾਂ ਢੱਕ ਕੇ ਰੱਖਿਆ ਕਰ, ਨਾਈਸ ਲੱਗਦੀ ਹੈ। ਬਰਾ is important ਅਗਰ ਤੁਸੀਂ ਪਬਲਿਕ 'ਚ ਆਣਾ ਹੈਗਾ, ਵਧੀਆ ਲੱਗਦਾ ਜੇ ਤੂੰ, ਐਸਾ ਨਹੀਂ ਹੈ ਕਿ ਨਹੀਂ, ਪਾਣੀ ਹੀ ਪਾਣੀ ਹੈ, ਮਰਜ਼ੀ ਤੇਰੀ ਹੈ, ਤੂੰ ਲਮਕਾ ਦੇ। ਆ ਦੇਖ ਕਿੱਡੀ ਵਧੀਆ ਲੱਗਦੀ ਹੈ ਬਰਾ ਪਾ ਕੇ, ਥਣ ਤੇਰੇ ਘੱਟ ਲੱਗਦੇ ਆ, ਢਿੱਡ ਦੇ ਥੱਲੇ ਧੁੰਨੀ ਤੱਕ ਨਹੀਂ ਲਮਕੇ ਲੱਗਦੇ। ਆਏ ਮੈਨੂੰ ਕੋਈ ਜ਼ਿਆਦਾ ਹੀ ਖੁਸ਼ੀ ਚੜ੍ਹ ਗਈ ਹੈ ਭੈਣੇ। ਹੁਣ ਉੱਥੇ ਤਾਂ ਪ੍ਰੋਗਰਾਮ ਨਿਬੜ ਗਿਆ, ਹੁਣ ਤੇਰੇ ਵੱਲ ਹੀ ਆ ਰਹੇ ਆ। ਤੂੰ ਤਿਆਰ ਆ? ਪਰ ਹਾਂ, ਦਿਲ ਖੁਸ਼ ਕੀਤਾ ਬਰਾ ਪਾ ਕੇ, ਵੈਰੀ ਗੁੱਡ, ਨਾਈਸ। ਬਰਾ ਪਾਓ ਭੈਣ ਜੀ। ਆਹ ਕੀ ਹੈ? ਚਲੋ ਬੁੰਡ ਮਰਾ, ਫਿਰ ਦੇਖਾਂਗੇ ਤੈਨੂੰ, ਹਾਂ।